ਆਮ ਲੋਕਾਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਆਮ ਲੋਕਾਂ ਦੇ ਜੇਬ ਦੇ ਉੱਤੇ ਹੁਣ ਵੱਡਾ ਅਸਰ ਪੈਣ ਵਾਲਾ ਹੈ। ਦਰਅਸਲ ਪੰਜਾਬ ਵਾਸੀਆਂ ਦੀ ਜੇਬ ਦੇ ਉੱਤੇ ਮਹਿੰਗਾਈ ਦਾ ਇੱਕ ਹੋਰ ਅਸਰ ਦੇਖਣ ਨੂੰ ਮਿਲੇਗਾ। ਦੱਸਦੇ ਕਿ ਪੰਜਾਬ ਅਤੇ ਚੰਡੀਗੜ੍ਹ ਦੇ ਵਿੱਚ ਦੁੱਧ ਦੀਆਂ ਕੀਮਤਾਂ ਵੱਧ ਗਈਆਂ ਨੇ। verka ਦੁੱਧ ਜੋ ਕਿ 2 ਰੁਪਏ ਮਹਿੰਗਾ ਹੋ ਜਾਵੇਗਾ। ਕੱਲ੍ਹ ਤੋਂ ਦੁੱਧ ਦਾ ਰੇਟ 2 ਰੁਪਏ ਮਹਿੰਗਾ ਹੋ ਜਾਵੇਗਾ। ਦੱਸਦੇ ਕਿ verka ਦੁੱਧ 2 ਰੁਪਏ ਮਹਿੰਗਾ ਹੋ ਗਿਆ ਹੈ ਤੇ ਕੱਲ੍ਹ ਤੋਂ ਯਾਨੀ ਕਿ 30 ਅਪ੍ਰੈਲ ਤੋਂ verka ਦੁੱਧ 2 ਰੁਪਏ ਪ੍ਰਤੀ ਲੀਟਰ ਮਹਿੰਗਾ ਹੋਵੇਗਾ। ਤੇ ਤੁਹਾਨੂੰ ਦੱਸ ਦਈਏ ਕਿ verka ਸਟੈਂਡਰਡ ਹਰਾ ਪੈਕੇਟ ਜੋ ਕਿ 31 ਰੁਪਏ ਅੱਧਾ ਲੀਟਰ ਕੀਤਾ ਹੈਗਾ। ਇਸ ਦੇ ਨਾਲ ਹੀ ਡਬਲ ਟੋਨਡ ਪੀਲਾ ਪੈਕੇਟ ਜੋ ਕਿ 31 ਰੁਪਏ ਅੱਧਾ ਲੀਟਰ ਕਰ ਦਿੱਤਾ ਗਿਆ ਹੈਗਾ। ਇਸ ਤੋਂ ਇਲਾਵਾ ਫੁੱਲ ਕਰੀਮ ਜੋ ਕਿ ਫੁੱਲ ਫੈਟ ਦਾ ਹੁੰਦਾ ਹੈਗਾ, 34 ਰੁਪਏ ਦਾ ਅੱਧਾ ਲੀਟਰ, ਜੋ ਕਿ ਤੁਹਾਨੂੰ ਦੱਸ ਦਈਏ ਕਿ ਉਸ ਦਾ ਰੇਟ ਵੀ ਵਧਾ ਦਿੱਤਾ ਗਿਆ ਹੈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ 2 ਰੁਪਏ ਮਹਿੰਗਾ ਹੋ ਚੁੱਕਿਆ ਦੁੱਧ, ਜਿੱਥੇ ਕਿ ਪੂਰੇ ਦੇਸ਼ ਭਰ ਦੇ ਵਿੱਚ ਮਹਿੰਗਾਈ ਜ਼ਿਆਦਾਤਰ ਲਗਾਤਾਰ ਵੱਧਦੀ ਜਾ ਰਹੀ ਹੈ, ਪਰ ਉੱਥੇ ਹੀ ਪੰਜਾਬ ਅਤੇ ਚੰਡੀਗੜ੍ਹ ਦੇ ਵਿੱਚ ਦੁੱਧ ਦੀਆਂ ਕੀਮਤਾਂ ਦੇ ਵਿੱਚ ਵਾਧਾ ਕੀਤਾ ਗਿਆ। ਹਾਲਾਂਕਿ ਪਿਛਲੇ ਕਈ ਦਿਨ ਪਹਿਲਾਂ, ਜੋ ਕਿ ਪਿਛਲੇ ਮਹੀਨੇ ਦੀ ਗੱਲ ਕੀਤੀ ਜਾਵੇ ਤਾਂ ਅਮੂਲ ਦਾ ਦੁੱਧ ਵੀ ਮਹਿੰਗਾ ਹੋ ਚੁੱਕਿਆ ਸੀਗਾ, ਪਰ ਹੁਣ verka ਦਾ ਦੁੱਧ ਵੀ ਮਹਿੰਗਾ ਹੋ ਚੁੱਕਿਆ ਹੈ। ਤਾਂ ਇਸ 2 ਰੁਪਏ ਦੇ ਕਰਕੇ ਲੋਕਾਂ ਦੇ ਜੇਬ ਦੇ ਉੱਤੇ ਵੀ ਕਾਫੀ ਅਸਰ ਪਵੇਗਾ, ਆਮ ਲੋਕਾਂ ਦੇ ਉੱਤੇ, ਕਿਉਂਕਿ 2-2 ਰੁਪਏ ਵੀ ਬਹੁਤ ਜ਼ਿਆਦਾ ਹੁੰਦੇ ਨੇ ਆਮ ਲੋਕਾਂ ਦੇ ਲਈ। ਤਾਂ ਦੱਸ ਦਈਏ ਕਿ ਵੱਡੀ ਅਪਡੇਟ ਉਹਨਾਂ ਨਾਲ ਸਾਂਝੀ ਕਰ ਰਿਹਾ। ਜੇਕਰ ਤੁਸੀਂ ਵੀ ਦੁਕਾਨਾਂ ਦੇ ਉੱਤੇ ਦੁੱਧ ਲੈਣ ਲਈ ਜਾਂਦੇ ਹੋ ਤਾਂ ਤੁਹਾਨੂੰ 2 ਰੁਪਏ ਜਿਹੜੇ ਕਿ ਹੋਰ ਦੇਣੇ ਪੈਣਗੇ, ਕਿਉਂਕਿ ਦੁੱਧ 2 ਰੁਪਏ ਹੋਰ ਮਹਿੰਗਾ ਹੋ ਚੁੱਕਿਆ। ਚਾਹੇ ਉਹ ਤੁਸੀਂ ਹਰਾ ਪੈਕਟ ਲਓ, ਪੀਲਾ ਪੈਕਟ ਲਓ ਜਾਂ ਫਿਰ ਲਾਲ ਪੈਕਟ ਕਿਉਂ ਨਾ ਲਓ, ਤਾਂ ਲੀਟਰ ਦੇ ਉੱਤੇ 2 ਰੁਪਏ ਮਹਿੰਗਾ ਹੋ ਚੁੱਕਿਆ ਹੈ। ਤਾਂ ਇਹ ਅਪਡੇਟ ਤੁਹਾਡੇ ਲਈ ਹੈ, ਜੇਕਰ ਤੁਸੀਂ ਵੀ ਪੈਕਟ ਵਾਲਾ ਦੁੱਧ ਇਸਤੇਮਾਲ ਕਰਦੇ ਹੋ। ਜਿਹੜੇ ਲੋਕ ਡੈਰੀਆਂ ਦਾ ਦੁੱਧ ਯੂਜ਼ ਕਰਦੇ ਨੇ ਜਾਂ ਫਿਰ ਤੁਹਾਡੇ ਘਰ ਦੇ ਵਿੱਚ ਕੋਈ ਪਿੰਡਾਂ ਤੋਂ ਦੁੱਧ ਦੇਣ ਲਈ ਆਉਂਦਾ ਹੈਗਾ, ਉਹਨਾਂ ਦੇ ਲਈ ਤਾਂ ਖਬਰ ਨਹੀਂ ਹੈ, ਪਰ ਜਿਹੜੇ ਲੋਕ ਪੈਕਟ ਦਾ ਦੁੱਧ ਇਸਤੇਮਾਲ ਕਰਦੇ ਨੇ, verka ਦਾ ਦੁੱਧ ਯੂਜ਼ ਕਰਦੇ ਨੇ, ਜ਼ਿਆਦਾਤਰ ਘਰਾਂ ਦੇ ਵਿੱਚ verka ਦਾ ਦੁੱਧ ਯੂਜ਼ ਕੀਤਾ ਜਾਂਦਾ, ਕਿਉਂਕਿ ਬਹੁਤ ਪੁਰਾਣੇ ਸਮੇਂ ਤੋਂ ਜਿਹੜਾ ਕਿ verka ਦਾ ਦੁੱਧ ਇਸਤੇਮਾਲ ਕੀਤਾ ਜਾਂਦਾ ਹੈਗਾ। ਹਰ ਘਰ ਦੀ ਪਸੰਦ ਵੀ verka ਦੀ ਮੰਨੀ ਜਾਂਦੀ ਹੈ। ਦੁੱਧ ਹੋਵੇ, ਦਹੀਂ, ਲੱਸੀ, ਪਨੀਰ, ਕੁਛ ਵੀ ਹੋਵੇ, ਪਰ ਦੁੱਧ ਤੁਹਾਨੂੰ ਦੱਸ ਦਈਏ ਕਿ ਹੁਣ ਮਹਿੰਗਾ ਹੋ ਚੁੱਕਿਆ, 2 ਰੁਪਏ ਰੇਟ ਇਹਦਾ ਵੱਧ ਚੁੱਕਿਆ। ਜੇਕਰ ਤੁਸੀਂ ਵੀ ਬਾਜ਼ਾਰ ਦੇ ਵਿੱਚ ਦੁੱਧ ਲੈਣ ਲਈ ਜਾਂਦੇ ਹੋ ਤਾਂ ਜ਼ਰੂਰ ਧਿਆਨ ਰੱਖਿਓ, ਕਿਉਂਕਿ ਜੇਕਰ ਤੁਸੀਂ ਖੁੱਲ੍ਹੇ ਪੈਸੇ ਨਹੀਂ ਲੈ ਕੇ ਜਾਂਦੇ ਜਾਂ ਫਿਰ 2 ਰੁਪਏ ਐਕਸਟਰਾ ਨਹੀਂ ਲੈ ਕੇ ਜਾਂਦੇ, ਕਈ ਵਾਰੀ ਹੁੰਦਾ ਹੈ ਕਿ ਅਜਿਹਾ 30 ਰੁਪਏ ਦਾ ਦੁੱਧ ਜੇਕਰ ਮਿਲਦਾ ਹੁੰਦਾ ਤਾਂ 1 ਰੁਪਏ ਦਾ ਕਿਤੇ ਕਿਤੇ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਸੀਗੀ, 1 ਰੁਪਏ ਖੁੱਲ੍ਹਾ ਨਹੀਂ ਹੁੰਦਾ ਸੀਗਾ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਤੁਸੀਂ ਖੁੱਲ੍ਹੇ ਲੈ ਕੇ ਜਾਣਾ ਜਿਹੜਾ ਕਿ ਲਾਜ਼ਮੀ ਹੋ ਜਾਵੇਗਾ, ਕਿਉਂਕਿ 2 ਰੁਪਏ ਹੋਰ ਰੇਟ ਵੱਧ ਚੁੱਕਿਆ ਦੁੱਧ ਦਾ।